ਤਰਨ ਤਾਰਨ ਲਗਾਤਾਰ ਹੋ ਰਹੀਆਂ ਵਾਰਦਾਤਾਂ ਤੋਂ ਸ਼ਹਿਰ ਵਾਸੀਆਂ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਮਹੱਲਾ ਟਾਂਕ ਛੱਤਰੀ 'ਚ ਦੇਰ ਸ਼ਾਮ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਇੱਕ ਪੰਜੀ ਸਾਲ ਨੌਜਵਾਨ ਨੂੰ ਗੋਲੀਆਂ ਮਾਰ ਕਤਲ ਕਰ ਦਿੱਤਾ ਗਿਆ।
ਮੇਰਾ ਨਾਮ ਰਮੇਸ਼ ਕੁਮਾਰ ਟੀਟੂ।
ਤੇ ਕੀ ਗੱਲ ਹੋਈ ਤੁਹਾਡੇ ਮੁੰਡੇ ਨੂੰ?
ਇਹ ਮੇਰਾ ਬੱਚਾ ਗ- ਗਿਆ ਸੀ ਥੋੜਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ ਇੱਦੋਂ ਆਇਆ ਸੀ। ਤੇ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਪਛਾਤਾ ਗੋਲੀਆਂ ਮਾਰ ਕੇ ਗਿਆ ਵਾ। ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ ਤੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ।
ਕੀ ਕੀ ਨਾਂ ਤੇ ਉਮਰ ਕਿੰਨੀ ਕੀ ਉਹਦੀ?
ਉਮਰ ਪੱਚੀ ਕੁ ਸਾਲ ਆ।
ਵਿਆਹ ਹੈ?
ਨਹੀਂ, ਕੁਆਰਾ ਵਾ ਜੀ।
ਅੱਛਾ।
ਤਾਂ ਇਹ ਤੇ ਇਹੋ ਹੀ ਆ ਮੇਰਾ ਬਦਲਾ, ਮੈਂ ਤੇ ਹੋਰ ਨਹੀਂ ਮੈਨੂੰ ਕੁਛ ਵੀ ਚੰਗਾ ਲੱਗਦਾ।
ਕੀ ਲਾ-
ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ।
ਕੋਈ ਰੰਜਿਸ਼ ਹੈਗੀ ਕੋਈ ਇਹਨਾਂ ਨਾਲ?
ਪਤਾ ਨਹੀਂ, ਮੈਂ ਤਾਂ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕੋਈ ਗੱਲ ਦੱਸਣਾ ਵਾ? ਹੁਣ ਬੱਚੇ ਬੱਚੇ ਬਾ- ਬਾਹਰ ਅੰਦਰ ਜਾਂਦੇ, ਕਿਹੜਾ ਮੈਨੂੰ ਪਤਾ ਵਾ ਕਿ ਕੀ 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 ਦੀ ਲੜਾਈ।
ਨੂੰ ਸੂਚਨਾ ਦਿੱਤੀ ਤੁਸੀਂ ਹੁਣ?
ਮੈਂ ਪੁਲਿਸ ਨਾਲ ਸੂਚਨਾ ਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀ, ਪਤਾ ਨਹੀਂ ਕਹਿੰਦੇ ਗਏ ਕਿ ਨਹੀਂ ਗਏ।
ਕਿੰਨੇ ਕੋਈ ਦੀ ਘਟਨਾ ਹੈ ਜਿਹੜੀ?
ਇਹ ਮੇਰੇ ਖਿਆਲ ਸਾਰਾ ਕਿਆ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੇ।
ਕੀ ਨਾਂ ਕੀ ਵੀਰ ਦਾ ਨਾਂ ਕੀ ਪੂਰਾ?
ਵਿਨੇ ਕੁਮਾਰ।
ਵਿਨੈ ਕੁਮਾਰ।
ਹਾਂ।
ਇਹ ਕਿੱਥੇ ਗਏ ਹੈ, ਕਿੱਥੇ ਜਾ ਕਿੱਥੇ ਰਿਹਾ?
ਮਹੱਲੇ 'ਚ ਹੀ ਸੀ।
ਅੱਛਾ, ਮੱਲੇ।
ਮਹੱਲੇ 'ਚ, ਮਹੱਲਾ ਡਾਂਗ ਛਤਰੀ ਆਪਣਾ।
ਉਹ ਲੱਗਾ ਪਤਾ ਕਾਤੇ ਬੰਦੇ ਆ ਇਹ?
ਉਹ ਕਹਿੰਦੇ ਮੋ- ਮੋਟਰਸਾਈਕਲ ਤੇ ਆਏ ਦੋ ਜਣੇ, ਗੋਲੀਆਂ ਮਾਰ ਕੇ ਲੰਘ ਗਏ।
ਕੀ ਕਹਿਣਾ ਚਾਹੋਗੇ ਜਿੱਦਾਂ ਸ਼ਰੇਆਮ ਹੀ ਦਸ ਧੱਕੇ ਹੋਣ ਦੇ ਤੱਕ?
ਮੈਂ ਤਾਂ ਆਪ ਮੈਂ ਦੰਦਾਂ ਵੀ ਮੈਂ ਕੀ ਕੀ ਦੱਸ ਕਰ ਦੱਸਾਂ, ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ, ਮੇਰਾ ਪੁੱਤ ਗਵਾਤਾ ਹੈ।
ਇਹ ਹੁਣੇ ਇਨਫੋਰਮੇਸ਼ਨ ਆਈ ਹੈ, ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ।
ਕਿਹੜੇ ਇਲਾਕੇ ਦੇ ਵਿੱਚ ਸਾਰੇ ਵਾਰਦਾਤ ਹੋਈ?
ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਕੀ ਕਾਰਵਾਈ ਸਰ ਹੁਣ ਕਰਨ ਲੱਗੇ?
ਤੇ ਕੀ ਆਪਣੇ
ਇਹ ਕੇਸ ਰਜਿਸਟਰ ਕਰਕੇ ਤਫਤੀਸ਼ ਕਰਦੇ ਨੇ।
ਸਰ, ਕੀ ਮਾਮਲੇ ਨੂੰ ਦੇਣਾ?
ਮਾਹੌਲ ਦੋਸ਼ੀ ਕਰਤੇ ਆਏ ਸੀ?
ਦੋਸ਼ੀ ਮੋਟਰਸਾਈਕਲ ਤੇ ਆਏ ਸੀ, ਹੁਣ ਬਾਕੀ ਵੈਰੀਫਾਈ ਕਰਦੇ ਹਾਂ, ਅਜੇ ਤੇ ਆਏ ਮੌਕੇ ਤੇ।